ਹਾਂਜੀ ਮੈਂ ਬਲਾਕ ਮੱਛਵਾੜਾ ਦੇ ਪਿੰਡ ਤਖਰਾਂ ਤੋਂ ਪਰਮਿੰਦਰ ਤਿਵਾੜੀ ਇੱਥੇ ਕਾਗਜ਼ ਭਰਨ ਲਈ ਨੋਮੀਨੇਸ਼ਨ ਅੱਜ ਪਹਿਲਾ ਦਿਨ ਸੀਗਾ ਫੈਲ ਕਰਨ ਲਈ ਅਸੀਂ ਆਏ ਸੀ ਆਪਣੀ ਸਮੁੱਚੀ ਟੀਮ ਦੇ ਨਾਲ ਸਾਥੀਆਂ ਦੇ ਨਾਲ ਹੋਰ ਵੀ ਵੱਖ-ਵੱਖ ਪਿੰਡਾਂ ਦੇ ਸਾਥੀ ਸਾਡੇ ਜਿਹੜੇ ਪਹਿਲਾਂ ਐਜ਼ এ ਪੰਚਾਇਤ ਦੇ ਵਿੱਚ ਸੀਗੇ ਵਾਕਬ ਨੇ ਉਹ ਵੀ ਇੱਥੇ ਕਾਫੀ ਸਾਰੇ ਹੈਰਾਨ ਹੁੰਦੇ ਨੇ ਨਾ ਤਾਂ ਇਹਨਾਂ ਤੋਂ ਇਹਨਾਂ ਕੋਲੇ ਤੇ ਵੀਡੀਓ ਵਲੌਗ ਮੱਛਵਾੜੇ ਦੇ ਵਿੱਚ ਤੇ ਚੁੱਲ੍ਹਾ ਟੈਕਸ ਦੀਆਂ ਕਾਪੀਆਂ ਨੇ ਚੁੱਲ੍ਹਾ ਟੈਕਸ ਨਹੀਂ ਲੋਕਾਂ ਦਾ ਕੱਟ ਰਹੇ ਨਾ ਹਜੇ ਤੱਕ ਵੋਟਰ ਸੂਚੀਆਂ ਅੱਜ ਤੱਕ ਹੋਣ ਦੇ ਟਾਈਮ ਤੱਕ ਇਹਨਾਂ ਕੋ ਪ੍ਰੋਵਾਈਡ ਹੋ ਰਹੀਆਂ ਨੇ ਜਿਨ੍ਹਾਂ ਨੇ ਨੋ ਡਿਊ ਦਾ ਸਰਟੀਫਿਕੇਟ ਲੈਣਾ ਜਿਸ ਵੀ ਕਿਸੇ ਬੰਦੇ ਨੇ ਹਰ ਇੱਕ ਲਈ ਇਹ ਕਹਿੰਦੇ ਲਾਗੂ ਆ ਚਾਹੇ ਪਹਿਲਾ ਉਹ ਸਾਫਕਾ ਪੰਚ ਸਰਪੰਚ ਹੋਵੇ ਚਾਹੇ ਨਾ ਹੋਵੇ ਹਰ ਇੱਕ ਲਈ ਉਹ ਬਲੋਡ ਆ ਉਹਦੇ ਉਹਦੇ ਉੱਤੇ ਜਿਹੜੇ ਸਿਗਨੇਚਰ ਕਰਨੇ ਨੇ ਮੌਕੇ ਦੇ ਅਫਸਰਾਂ ਨੇ ਉਹ ਮੌਕੇ ਦੇ ਕਿਸੇ ਵੀ ਕੁਰਸੀ ਤੇ ਬੈਠੇ ਨਹੀਂ ਮਿਲਦੇ ਜੇ ਸੈਕਟਰੀ ਦੇ ਸਾਈਨ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਿਹਨਾ ਪ੍ਰਬੰਧਕ ਦੇ ਰਹਿੰਦੇ ਨੇ ਤੇ ਇਹ ਕਹਣਾ ਜੇ ਵੀ ਐਸ ਟਾਈਮ ਇੱਥੇ ਮੌਜੂਦ ਨਹੀਂ ਹੈਗਾ ਅੱਜ ਦੀ ਡੇਟ ਚ ਹੋਣ ਦੇ ਟਾਈਮ ਚ ਹੁਣ ਤੱਕ ਸਵੇਰ ਦੇ ਅਸੀਂ ਹੈਰਾਨ ਹੋ ਰਹੇ ਆ ਤੇ ਕੱਲ ਤੇ ਪਰਸੋਂ ਦੀ ਛੁੱਟੀ ਆ ਉਸ ਤੋਂ ਬਾਅਦ ਨਾਮੀਨੇਸ਼ਨ ਫੈਲ ਹੋਣੇ ਨੇ 31 ਤਰੀਕ ਨੂੰ ਜੇ 2 ਦਿਨ ਚ ਵੀ ਨਾਂ ਕੰਪਲੀਟ ਹੋਈਆਂ ਨਾ ਵੋਟਰ ਸੂਚੀਆਂ ਮਿਲੀਆਂ ਨੇ ਬੜਾ ਜਿਹੜਾ ਪ੍ਰਸ਼ਾਸਨ ਦੇ ਪੰਜਾਬ ਸਰਕਾਰ ਦੇ ਜਿਹੜੇ ਪ੍ਰਬੰਧ ਨੇ ਉਹ ਬਿਲਕੁਲ ਹੈ ਨਹੀਂਗੇ ਅਧੂਰੇ ਨਹੀਂਗੇ ਹੈ ਹੀ ਨਹੀਂਗੇ ਕੋਈ ਇੱਥੇ ਸੁਣਵਾਈ ਨਹੀਂ ਗਈ ਕੋਈ ਇੱਥੇ ਪੁੱਛ ਨਹੀਂ ਰਿਹਾ ਤੇ ਜਿਹੜੀ ਮੈਂ ਕੋ ਗਏ ਸੀ ਵੀਡੀਓ ਮੈਡਮ ਨੂੰ ਵੀ ਮਿਲਲੇ ਬਾਰ ਬਾਰ ਜਾ ਕੇ ਤੇ ਉਹ ਵੀ ਕਹਿੰਦੇ ਨੇ ਸਾਡੇ ਜੀ ਜੇ ਆਈ ਸਾਹਿਬ ਤੇ ਮਹਾਲੀ ਜਿਹੜੀਆਂ ਸੂਚੀਆਂ ਲੈਣ ਗਏ ਹੋਏ ਨੇ ਦੱਸੋ ਆ ਗਈ ਜਨ ਬੰਨੋ ਕੁੜੀ ਦੇ ਕੰਨ ਹੁਣ ਇਹ ਸੂਚੀਆਂ ਲੈਣ ਗਏ ਹਨ ਨਾਮੀਨੇਸ਼ਨ ਭਰਨ ਦਾ ਟਾਈਮ ਆ ਕੀ ਮੰਗ ਕਰਦੇ ਸਰਕਾਰ ਤੋਂ ਸਰਕਾਰ ਤੋਂ ਮੰਗ ਕਰਦੇ ਆ ਵੀ ਜਾਂ ਤਾਂ ਇਲੈਕਸ਼ਨ ਨੂੰ ਇਹ ਜਿਹੜਾ ਪੈਡੀ ਦੇ ਸੀਜ਼ਨ ਦੇ ਵਿੱਚ ਰੱਖਿਆ ਝੋਨੇ ਦੇ ਸੀਜ਼ਨ ਦੇ ਵਿੱਚ ਤੁਸੀਂ ਪਹਿਲਾਂ ਝੋਨਾ ਸੰਭਾਲ ਲਓ ਸਰਪੰਚ ਪਾਂਚ ਬਾਅਦ ਬਣਾ ਲਾਂਗੇ ਝੋਨੇ ਦਾ ਬੁਰਾ ਹਾਲ ਹੋਇਆ ਪਿਆ ਮੌਸਮ ਬਹੁਤ ਜ਼ਿਆਦਾ ਖਰਾਬ ਹੈ ਜ਼ਿਮੀਂਦਾਰਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਅੱਜ ਮੰਡੀਆਂ ਦੇ ਵਿੱਚ ਰੋਲ ਰਹੀ ਹੈ ਪਹਿਲਾਂ ਉਹਨੂੰ ਸੰਭਾਲਣ ਦੇ ਬੰਦੋਬਸਤ ਕਰ ਲੈਂਦੇ ਪੰਚਾਇਤੀ ਇਲੈਕਸ਼ਨ ਬਾਅਦ ਚ ਹੋਣਦੇ ਇਹਨਾਂ ਨੇ ਜਲਦਬਾਜ਼ੀ 'ਚ ਇਲੈਕਸ਼ਨ ਜਿਹੜੇ ਕਰਕੇ ਨਾਕਾਮੀ ਆਪਣੀ ਸਾਬਤ ਕਰ ਰਹੀ ਹੈ ਸਰਕਾਰ ਸਾਰੇ ਹਾਂ ਸ੍ਰੀ ਕਾਲ ਜੀ ਅਸੀਂ ਇੱਥੇ ਸਾਡਾ ਪਿੰਡ ਸ਼ੇਰੀਆਂ ਵੇਟ ਜੀ ਅਸੀਂ ਵੀਡੀਓ ਦਾ ਫਰ ਆਏ ਜੀ ਇੱਥੇ ਜੀ ਜੀ ਲਿਸਟ ਜੇ ਲੈਣ ਆਏ ਸੀ ਇੱਥੇ ਕਿਸੇ ਨੇ ਕੋਈ ਲਿਸਟ ਨਹੀਂ ਦਿੱਤੀ ਸਾਨੂੰ ਨਾ ਕੋਈ ਹਜੇ ਨਾਮਜ਼ਦ ਹੋਇਆ ਨਾ ਕੁਝ ਹੋਇਆ ਜੀ ਤੇ ਇੱਕ ਸਾਡੇ ਛੇੜੀਆਂ ਵੇਟ ਦੇ ਪਿਛਲੀ ਵਾਰੀ ਲੇਡੀ ਸੀ ਐਦ ਕੀ ਫੇਰ ਲੇਡੀ ਕਰਤੀ ਇਹਨਾਂ ਨੇ ਧੱਕਾ ਕਰਿਆ ਆਪਣੀ ਸਜੋਚ ਮਾਨ ਆਈ ਉਹ ਕਰਦੀ ਹੈ ਸਰਕਾਰੀ ਤੇ ਕੋਈ ਲਿਸਟਾਂ ਨਹੀਂ ਜਾਰੀ ਹੈਗੀਆਂ ਨਾਮਜ਼ਦ ਕਰਾਉਣੇ ਨੇ ਜੀ ਆਪਣੇ ਫਾਰਮ ਭਰਨੇ ਨੇ ਉਹ ਨਹੀਂ ਕੋਈ ਹੈਗਾ ਲਿਸਟ ਹੋਊਗੀ ਤਾਂ ਫਾਰਮ ਭਰਾਂਗੇ ਉੱਦਾਂ ਕਿਵੇਂ ਭਰਾਂਗੇ ਜੀ ਵੋਟਰ ਸੂਚੀ ਹੈ ਨਹੀਂ ਵੋਟਰ ਸੂਚੀ ਕੁਝ ਵੀ ਨਹੀਂ ਹੈਗਾ ਜੀ ਕਹਿੰਦੇ ਹਜੇ ਆਉਣੀ ਹੈ ਜੀ ਸਾਡੇ ਬੰਦੇ ਲੈਣ ਗਏ ਨੇ ਆ ਹੋਇਆ ਜੀ ਹਾਂਜੀ ਹਾਂਜੀ ਸਾਬਕਾ ਮੈਂਬਰ ਮਾਰਕੀਟ ਦੇ ਮਾਚੀਵਾਲ ਸਾਹਿਬ ਸਾਬਕਾ ਡਾਇਰੈਕਟਰ ਪੰ ਡਾਇਰੈਕਟਰ ਗ੍ਰਾਮਪਦ ਦੇ ਟਾਂਡਾ ਕੁੱਚ ਸੰਗ ਅਸੀਂ ਸਵੇੜ ਦੇ ਇੱਥੇ ਬਹੁਤ ਖੱਜਲ ਖਾਬ ਹੋ ਰਹੇ ਹਾਂ ਨਾ ਕੋਈ ਬੋਟਲੈਕ ਜਿਲਦੀਆ ਨਾ ਕੋਈ ਨੋਟ ਜਿਲਦਾ ਤੇ ਸਾਰੇ ਆ ਸੰਗ ਜਿਹੜੀ ਖਰੀਆ ਸਾਰੇ ਹੈਰਾਨ ਹੁੰਦੇ ਆ ਇੱਥੇ ਕੋਈ ਪ੍ਰਬੰਧ ਨਹੀਂ ਕੋਈ ਟੈਂਟ ਨਹੀਂ ਆ ਬਾਤ ਚ ਪੈ ਰਹੀ ਆ ਤੇ ਸਾਰਿਆਂ ਦਾ ਪ੍ਰਬੰਧ ਵੀ ਕਰਨ ਦਾ ਚੋਣ ਕਮਿਸ਼ਨ ਨੂੰ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੀਦਾ ਵਾ ਅਫਸਰਾਂ ਚਾਹੀਦਾ ਕਿ ਇਹ ਜਿਹੜੇ ਪੰਜ ਸਰਪੰਚ ਹੁਣ ਆਂਦੇ ਆ ਖੱਜਲ ਖਾਣਾ ਅਧਿਕਾਰੀਆਂ ਨੂੰ ਫਜ਼ਾਤ ਤੱਕ ਤਾਂ ਜਾਦੀ ਦਾ ਕੰਮ ਕਿਉਂਕਿ ਟਾਈਮ ਹੈ ਨਹੀਂ। ਸ਼ਨੀ ਐਤਵਾਰ ਫੇਰ ਆ ਗਿਆ। ਉਧਰ ਝੋਨੇ ਦਾ ਟਾਈਮ ਆ ਤੇ ਕਾਜ ਭਰਨ ਤੋਂ ਰਹਿ ਜਾਣਿਆ ਸਰਪੰਚ ਬਣਨ ਤੋਂ ਰਹਿ ਜਾਣਿਆ। ਇਸ ਲਈ ਅਫਸਰਾਂ ਨੂੰ ਬੇਨਤੀ ਹੈ ਹਾਜ਼ਰੀ ਦੇ ਜਲਦੀ ਜੋ ਜਿਹੜੇ ਵੀ ਆਉਂਦੇ ਆ ਸਾਰੇ ਦਾ ਕੰਮ ਪਹਿਲੇ ਅਧਾਰ ਤੇ ਟੂਟੇ ਲੱਗਦਾ ਵਾਈਪ ਹਾਲ ਤੱਕ। ਹਾਂਜੀ। ਮੈਂ ਹਰਮੇਸ਼ ਸਿੰਘ ਪਿੰਡ ਪੰਜ ਕਰਈਆ। ਤੇ ਵੀਡੀਓ ਦਫ਼ਤਰ ਅਸੀਂ ਕਾਗਜ਼ ਭਰਨ ਆਏ ਆ। ਨਾਲ ਤਾਂ ਸਾਨੂੰ ਨੋਟ ਯੂ ਸਰਟੀਫਿਕੇਟ ਦੇ ਰਹੇ ਆ। ਜਿਹੜੇ ਸਾਈਨ ਹੋਣੇ ਚਈਏ ਸਾਹਿਬ ਦੇ ਉਹ ਮਹਾਲੀ ਬੈਠੇ ਨੇ। ਨਾਲ ਸਾਨੂੰ ਵੋਟ ਸੂਚੀ ਮਿਲ ਰਹੀ ਆ। ਇੱਥੇ ਨਾ ਕੋਈ ਪ੍ਰਸ਼ਾਸਨ ਸਾਡਾ ਸਾਥ ਦੇ ਦੇ ਰਹੇ ਨਹੀਂ ਕਿ ਕਹਿੰਦੇ ਟਾਈਮ ਨਹੀਂ ਕੋਈ ਸਾਨੂੰ ਸੈਕਟਰੀ ਨਹੀਂ ਸਾਈਨ ਕਰਨ ਨੂੰ ਮਿਲਦਾ ਕੋਈ ਸਾਨੂੰ ਮਤਲਬ ਬੀੜੀ ਬੀਡੀਪੀਓ ਕਹਿੰਦੇ ਵੀ ਉਹ ਮਹਾਲੀ گئے ਹੋਏ 5 ਵਜੇ ਆਉਣਗੇ ਅੱਜ ਤੋਂ ਨਾਮਿਨੇਸ਼ਨ ਆਗ੍ਰ ਭਰਨ ਦਾ ਦਿਨ ਸ਼ੁਰੂ ਹੋਇਆ ਹੋਇਆ ਇੱਥੇ ਪਰੇਸ਼ਾਨ ਤੇ ਬਹੁਤ ਬੁਰਾ ਹਾਲ ਹੈ ਜੀ ਮੈਂ ਬਹੁਤ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਵੀ ਉਹਨਾਂ ਨੂੰ ਚੋਣਾਂ ਟੈਕਸ ਨਹੀਂ ਮਿਲਦੀ ਆ ਵੋਟ ਸੂਚੀ ਨਹੀਂ ਹੈਗੀ ਉੱਥੇ ਨਵੀਂ ਉਹਦੇ ਬਾਰੇ ਥੋੜਾ ਕੀ ਸਾਡੇ ਧਿਆਨ ਚ ਕੋਈ ਇਹੋ ਜਿਹਾ ਮਸਲਾ ਨਹੀਂ ਆਇਆ ਜੀ ਚਿਲਾ ਟੈਕਸ ਜੀ ਰਸੀਦਾ ਮੇਰੇ ਸੈਕਟਿਵਟੇ ਕੱਟ ਰਹੇ ਨੇ ਵੋਟਰ ਸੂਚੀ ਆ ਗਈ ਨਾ ਵੀ ਜੀ ਵੋਟਰ ਸੂਚੀਆਂ ਦੇ ਅਨਪੂਰਕ ਆਉਣੇ ਨੇ ਜੀ ਉਹ ਸ਼ਾਮ ਤੱਕ ਪਹੁੰਚ ਜਾਣਗੇ ਉਹ ਕਹਿੰਦੇ ਜੀ ਵੀ ਇਥੇ ਆਦੀ ਜੇ ਤੁਸਾਨੂੰ ਜੂੜ ਦੱਸ ਜੈ ਸਾਹਿਬ ਅਸੀਂ ਪ੍ਰੈਸ ਤੇ ਭੇਜ ਜਾਈਏ ਨਾ ਜੀ ਮੋਹਾਲੀ ਉਹ ਆ ਹੀ ਰਹੇ ਨੇ ਰਸਤੇ 'ਚ ਠੀਕ ਹੈ ਜੀ ਕੱਲ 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 ਬਰਤਨੀ ਦੀ ਛੁੱਟੀ ਹੈ ਕੰਮ ਹੋਏਗਾ ਜੀ ਇੱਥੇ ਹਾਂ ਜੀ ਅਸੀਂ ਆਫਿਸ ਲਾਣਾ